ਹਾਂਜੀ, ਮੈਂ ਜਾ ਰਿਹਾ ਸੀ ਜੰਗਲ ਜੜੀ ਬੂਟੀਆਂ ਲੈਣ। ਤੁਹਾਨੂੰ ਪਤਾ ਜਿਵੇਂ ਮੇਰੇ ਦੇਸੀ ਦਵਾਈਆਂ ਦਾ ਕੰਮ ਆ। ਉੱਥੇ ਮੈਂ ਦੇਖਿਆ ਇੱਕ ਰਸਤੇ ਦੇ ਵਿੱਚ ਨਾ ਹਿਰਨ ਦਾ ਬੱਚਾ ਵਿਚਾਰਾ ਜਾਲ ਦੇ ਵਿੱਚ ਫਸਿਆ ਹੋਇਆ ਸੀ। ਬਹੁਤ ਬੁਰੀ ਤਰ੍ਹਾਂ ਫਸ ਗਿਆ ਸੀ ਇਹ, ਕਿਉਂਕਿ ਇਹਨੇ ਅੱਗੇ ਨਿਕਲਣ ਲਈ ਜ਼ੋਰ ਮਾਰਿਆ। ਇਹਦਾ ਮੂੰਹ ਛੋਟਾ ਸੀ, ਇੱਕ ਵਾਰ ਉਹ ਨਿੰਘ ਗਿਆ, ਪਰ ਉਸ ਤੋਂ ਬਾਅਦ ਇਹਦੇ ਸਿੰਗ ਫਸ ਗਏ ਤੇ ਮੈਂ ਇਹਨੂੰ ਕੱਢਣ ਦੀ ਕੋਸ਼ਿਸ਼ ਕਰੀ, ਪਰ ਇਹ ਡਰਿਆ ਬਹੁਤ ਹੋਇਆ ਸੀ। ਪਹਿਲਾਂ ਤਾਂ ਦੇਖੋ ਕਿੰਨਾ ਤੜਫ ਰਿਹਾ ਇਹ, ਤੇ ਪਰ ਬਾਅਦ ਦੇ ਵਿੱਚ ਹੌਲੀ ਹੌਲੀ ਜਦੋਂ ਇਹਨੂੰ ਸਮਝ ਲੱਗ ਗਈ, ਜਾਨਵਰ ਨੂੰ ਵੀ ਸੋਝੀ ਹੁੰਦੀ ਆ, ਫਿਰ ਉਹਨੂੰ ਸਮਝ ਲੱਗ ਗਈ ਵੀ ਮੈਨੂੰ ਇਹ ਕੱਢ ਰਿਹਾ ਇਹਦੇ ਵਿੱਚੋਂ। ਤੇ ਫਿਰ ਦੇਖੋ ਆਰਾਮ ਨਾਲ ਖੜ ਗਿਆ ਹੁਣ ਇਹ ਟਿਕ ਕੇ। ਤੇ ਫਿਰ ਮੈਂ ਇਹਨੂੰ ਕੱਢਿਆ, ਕਿਉਂਕਿ ਇੱਥੇ ਆਲੇ ਦੁਆਲੇ ਜਾਨਵਰ ਵੀ ਬਹੁਤ ਫਿਰਦੇ ਹੁੰਦੇ ਆ ਜੰਗਲਾਂ ਦੇ ਵਿੱਚ ਤੇ ਸ਼ਿਕਾਰ ਕਰ ਲੈਂਦੇ ਆ ਇਹੋ ਜਿਹੇ ਛੋਟੇ ਜਾਨਵਰਾਂ ਦਾ। ਜੇ ਇਹੋ ਜਿਹਾ ਕੋਈ ਤੁਹਾਨੂੰ ਵੀ ਜਾਨਵਰ ਦਿਸੇ ਜਿਹੜਾ ਵਿਚਾਰਾ ਬਿਪਤਾ ਦੇ ਵਿੱਚ ਫਸਿਆ ਹੋਇਆ, ਤਾਂ ਉਹਦੀ ਮਦਦ ਜ਼ਰੂਰ ਕਰਿਆ ਕਰੋ, ਕਿਉਂਕਿ ਇੱਥੇ ਜੰਗਲੀ ਕੁੱਤੇ ਵੀ ਫਿਰਦੇ ਹੁੰਦੇ ਆ। ਜਿਵੇਂ ਆਹ ਦੇਖੋ ਤੁਸੀਂ, ਅੱਗੇ ਦਿਖਾ ਰਿਹਾ ਮੈਂ ਤੁਹਾਨੂੰ। ਥੋੜ੍ਹਾ ਜਿਹਾ ਅੱਗੇ ਗਿਆ, ਜਦੋਂ ਮੈਂ ਉੱਥੇ ਦੇਖੇ ਤਾਂ ਮੈਂ ਉਹਨਾਂ ਦੀ ਵੀ ਵੀਡੀਓ ਬਣਾ ਲਈ, ਕਿਉਂਕਿ ਜੰਗਲੀ ਕੁੱਤੇ ਇੱਥੇ ਆਮ ਹੀ ਜੰਗਲਾਂ ਦੇ ਵਿੱਚ ਫਿਰਦੇ ਰਹਿੰਦੇ ਆ। ਇਹ ਹੁੰਦੇ ਵੀ ਸ਼ਿਕਾਰੀ ਨੇ ਤੇ ਇਸ ਤਰ੍ਹਾਂ ਦੇ ਜਾਨਵਰਾਂ ਨੂੰ ਇਹ ਬਿਲਕੁਲ ਹੀ ਨਹੀਂ ਛੱਡਦੇ। ਇਹ ਤਾਂ ਮਿੰਟੋ ਮਿੰਟ ਇਹੋ ਜਿਹੇ ਜਾਨਵਰ ਨੂੰ ਮਾਰ ਕੇ ਖਾ ਜਾਂਦੇ ਆ। ਤੇ ਜਿਹੜੀਆਂ ਜਿਹੜੀਆਂ ਅੱਗੇ ਮੈਂ ਜੜੀ ਬੂਟੀਆਂ ਤੁਹਾਨੂੰ ਦਿਖਾਊਂਗਾ ਵੀ ਕਿਹੜੀਆਂ ਕਿਹੜੀਆਂ ਜੜੀ ਬੂਟੀਆਂ ਵੀ ਉੱਥੋਂ ਲੈ ਕੇ ਆਇਆ ਮੈਂ, ਜਾਂ ਉਹਨਾਂ ਦੀ ਕਿਹੜੀ ਜਾਣਕਾਰੀ ਵੀ ਦਿੰਦੇ ਆਪਾਂ ਤੁਹਾਨੂੰ ਕਿਹੜੀਆਂ ਕਿਹੜੀਆਂ ਜੜੀ ਬੂਟੀਆਂ ਹੁੰਦੀਆਂ ਨੇ। ਇਹ ਜਿਹੜੀ ਜੜੀ ਬੂਟੀ ਆ, ਇਹਨੂੰ ਜਲਕੁੰਭੀ ਕਹਿੰਦੇ ਆ। ਇਹ ਅਣਗੌਲੀ ਜੜੀ ਬੂਟੀ ਆ, ਮਤਲਬ ਸਾਡੇ ਆਮ ਹੀ ਛੱਪੜਾਂ ਦੇ ਵਿੱਚ, ਟੋਭਿਆਂ ਦੇ ਵਿੱਚ, ਦਰਿਆ ਦੇ ਵਿੱਚ ਕੰਢਿਆਂ ਤੇ ਬਹੁਤ ਖੜੀ ਹੁੰਦੀ ਆ। ਪਰ ਇਹਦੇ ਬਿਮਾਰੀਆਂ ਵਿੱਚ ਕਿਹੜੀਆਂ ਕਿਹੜੀਆਂ 'ਚ ਵਰਤੀ ਜਾਂਦੀ ਆ, ਇਹ ਗੁਣ ਸਾਨੂੰ ਨਾ ਪਤਾ ਹੋਣ ਕਰਕੇ ਅਸੀਂ ਇਹਨੂੰ ਇਹ ਸਮਝਦੇ ਹਾਂ ਵੀ ਇਹ ਸਾਡੇ ਲਈ ਗੰਦਗੀ ਫੈਲਾ ਰਹੀ ਆ। ਪਰ ਸਹੀ ਮਾਇਨਿਆਂ ਦੇ ਵਿੱਚ ਨਾ ਜੇ ਤੁਸੀਂ ਇਹਦੀ ਸਹੀ ਤਰੀਕੇ ਨਾਲ ਪਹਿਚਾਣ ਕਰ ਲਈ ਤਾਂ ਤੁਹਾਨੂੰ ਸਮਝ ਲੱਗੂ ਵੀ ਇਹ ਕਿੱਡੀ ਅਨਮੋਲ ਚੀਜ਼ ਆ ਇਹ। ਇਹਦੇ ਲਈ ਮੈਂ ਤੁਹਾਨੂੰ ਥਾਇਰਾਇਡ ਦਾ ਇਲਾਜ ਦੱਸਦਾ ਵੀ ਥਾਇਰਾਇਡ ਦੇ ਵਿੱਚ ਇਹਨੂੰ ਤੁਸੀਂ ਕਿਵੇਂ ਵਰਤ ਸਕਦੇ ਹੋ। ਇੱਕ ਤਾਂ ਤੁਸੀਂ ਸੌ ਗ੍ਰਾਮ ਧਨੀਆ ਲੈ ਲੈਣਾ, ਦੂਸਰਾ ਇਹਨੂੰ ਤੁਸੀਂ ਸਾਫ਼ ਸੁਥਰੀ ਜਗ੍ਹਾ ਤੋਂ ਇਹ ਬੂਟੀ ਨੂੰ ਲੈ ਲੈਣਾ ਤੇ ਇਹਦੀ ਪਹਿਚਾਣ ਵੀ ਕਰੀ ਚਲੋ ਨਾਲ ਦੀ ਨਾਲ, ਮੈਂ ਸਾਰੀ ਦਿਖਾਈ ਜਾਂਦਾ ਤੁਹਾਨੂੰ। ਤੇ ਸੌ ਗ੍ਰਾਮ ਹੀ ਇਹਨੂੰ ਸੁਕਾ ਕੇ ਤੁਸੀਂ ਇਹਦਾ ਪਾਊਡਰ ਬਣਾ ਲੈਣਾ। ਦੋਨਾਂ ਚੀਜ਼ਾਂ ਦਾ ਜੇ ਤੁਸੀਂ ਸਵੇਰੇ ਸ਼ਾਮ ਕਾੜਾ ਪੀਣ ਲੱਗ ਗਏ, ਚਮਚੇ ਦਾ ਚੌਥਾ ਪੀਸ ਹਿੱਸਾ ਪੀ ਲਓ ਜਾਂ ਅੱਧਾ ਚਮਚ ਪੀ ਲਓ ਪਾਣੀ ਦੇ ਵਿੱਚ ਬੋਇਲ ਕਰਕੇ, ਤਾਂ ਤੁਸੀਂ ਦੇਖੋਗੇ ਵੀ ਇੱਕ ਮਹੀਨੇ ਦੇ ਵਿੱਚ ਤੁਹਾਨੂੰ ਇੰਨੇ ਵਧੀਆ ਰਿਜ਼ਲਟ ਆਉਣਗੇ। ਤੁਹਾਡਾ ਥਾਇਰਾਇਡ ਆ ਜਿਹੜਾ ਹਜ਼ਾਰਾਂ ਲੱਖਾਂ ਦੀਆਂ ਦਵਾਈਆਂ ਨਾਲ ਵੀ ਨਹੀਂ ਠੀਕ ਹੋ ਰਿਹਾ, ਉਹ ਵੀ ਤੁਹਾਡਾ ਠੀਕ ਹੋਣ ਲੱਗ ਜਾਣਾ, ਕਿਉਂਕਿ ਖੂਨ ਦੇ ਸੰਚਾਰ ਨੂੰ ਬਿਲਕੁਲ ਠੀਕ ਕਰਦੀ ਆ। ਇਸ ਤੋਂ ਅਗਲਾ ਜਿਹੜਾ ਵਾ ਦਰਖਤ ਇਹ ਤੁਹਾਨੂੰ ਦਿਸ ਰਿਹਾ, ਬੜੇ ਸੋਹਣੇ ਸੋਹਣੇ ਫੁੱਲ ਲਾਲ ਜਿਹੇ ਰੰਗ ਦੇ, ਇਹ ਹੁੰਦਾ ਜੀ ਪਲਾਸ ਦਾ ਫੁੱਲ, ਢਾਕ ਪਲਾਸ। ਪਹਿਲੇ ਸਮਿਆਂ ਦੇ ਵਿੱਚ ਕੀ ਕਰਿਆ ਜਾਂਦਾ ਸੀ, ਇਹਦੇ ਜਿਹੜੇ ਫੁੱਲਾਂ ਤੋਂ ਹੋਲੀ ਦੇ ਟਾਈਮ ਤੇ ਇਹਦੇ ਫੁੱਲਾਂ ਦਾ ਰਸ ਜਿਹੜਾ ਪਾਣੀ ਦੇ ਵਿੱਚ ਘੋਲ ਕੇ ਉਹ ਇੱਕ ਦੂਜੇ ਦੇ ਉੱਪਰ ਪਾਇਆ ਜਾਂਦਾ ਸੀ, ਕਿਉਂਕਿ ਇਹਦੇ ਫੁੱਲਾਂ ਦੇ ਰਸ ਨਾਲ ਜਿਹੜਾ ਚਮੜੀ ਦੇ ਰੋਗ ਹੁੰਦੇ ਸੀ ਮੌਸਮ ਬਦਲਣ ਤੇ, ਤਾਂ ਉਹ ਬਿਲਕੁਲ ਠੀਕ ਹੋ ਜਾਂਦੇ ਸੀ। ਪਰ ਅੱਜ ਕੱਲ੍ਹ ਤਾਂ ਮਾੜੇ ਰੰਗ ਵਰਤੇ ਜਾਂਦੇ ਆ ਹੋਲੀ 'ਚ, ਪਰ ਪਹਿਲੇ ਸਮੇਂ 'ਚ ਇਹਨੂੰ ਵਰਤਿਆ ਜਾਂਦਾ ਸੀ। ਹੋਰ ਵੀ ਇਹਦੇ ਬਹੁਤ ਫਾਇਦੇ। ਜਿਹੜੀ ਤੁਸੀਂ ਇੱਕ ਚੀਜ਼ ਨੂੰ ਤੁਸੀਂ ਆਮ ਹੀ ਜਾਣਦੇ ਹੋਵੋਗੇ, ਕਮਰ ਕਸ ਦੀ ਜਿਹੜੀ ਗੂੰਦ ਵਰਤਦੇ ਹੋ ਤੁਸੀਂ ਜਦੋਂ ਕੋਈ ਪੰਜੀਰੀ ਬਣਾਉਂਦੇ ਉਹਦੇ ਵਿੱਚ ਵਰਤਦੇ ਹੋ, ਤਾਂ ਉਹ ਗੂੰਦ ਵੀ ਇਸੇ ਦਰਖਤ ਤੋਂ ਤਿਆਰ ਹੁੰਦੀ ਆ। ਹੋਰ ਇਹਦੇ ਕੀ ਕੀ ਫਾਇਦੇ ਨੇ, ਇਹਦੇ ਮੈਂ ਤੁਹਾਨੂੰ ਥੋੜ੍ਹੇ ਜਿਹੇ ਗੁਣ ਗਿਣਾ ਦਿੰਦਾ। ਜਿਵੇਂ ਨਕਸੀਰ ਦੇ ਵਿੱਚ ਵਰਤੀ ਜਾਂਦੀ ਆ, ਪੇਟ ਦਰਦ ਆ, ਬਵਾਸੀਰ ਦੀ ਪ੍ਰੋਬਲਮ ਆ, ਉਹਦੇ ਵਿੱਚ ਵਰਤੀ ਜਾਂਦੀ ਆ, ਕੋਈ ਜੋੜਾਂ ਦਾ ਦਰਦ ਹੋ ਰਿਹਾ ਉਹਦੇ ਲਈ ਵਰਤੀ ਜਾਂਦੀ ਆ, ਚਮੜੀ ਰੋਗਾਂ ਲਈ ਵਰਤਿਆ ਜਾਂਦਾ ਇਹਨੂੰ ਪੌਦੇ ਨੂੰ, ਆਂਤੜੀਆਂ ਦੇ ਵਿੱਚ ਛਾਲੇ ਹੋ ਰਹੇ ਨੇ ਉਹਦੇ ਲਈ ਵਰਤਿਆ ਜਾਂਦਾ। ਇਹਦੇ ਫੁੱਲਾਂ ਦੀ ਸਬਜ਼ੀ ਬਣਾ ਕੇ ਵੀ ਖਾਧੀ ਜਾਂਦੀ ਆ ਹੋਰ ਸਟੇਟਾਂ ਦੇ ਵਿੱਚ। ਤੇ ਇਹਦੇ ਦਰਖਤ ਹੁਣ ਪੰਜਾਬ ਦੇ ਵਿੱਚ ਤਾਂ ਬਹੁਤ ਘੱਟ ਮਾਤਰਾ ਦੇ ਵਿੱਚ ਰਹਿ ਗਏ, ਵਿਰਲੇ ਵਿਰਲੇ ਹੀ ਲੱਭਦੇ ਆ। ਇਹ ਤੋਂ ਬਿਨਾਂ ਪੱਤੇ ਵੀ ਇਹਦੇ ਕੰਮ ਆਉਂਦੇ ਆ, ਫੁੱਲ ਵੀ ਇਹਦੇ ਕੰਮ ਆਉਂਦੇ ਆ, ਇਹਦੀ ਛਾਲ ਵੀ ਕੰਮ ਆਉਂਦੀ ਆ, ਇਹਦੀ ਜੜ ਵੀ ਕੰਮ ਆਉਂਦੀ ਆ, ਇਹਦੇ ਬੀਜ ਵੀ ਕੰਮ ਆਉਂਦੇ ਆ। ਇਹ ਸਾਰਾ ਆਪਾਂ ਡਿਟੇਲ ਦੇ ਵਿੱਚ ਤੁਹਾਨੂੰ ਇੱਕ ਵੀਡੀਓ ਪਾਵਾਂਗੇ, ਉਹਦੇ ਵਿੱਚ ਦੱਸਾਂਗੇ ਵੀ ਕਿਹੜੀ ਚੀਜ਼ ਨੂੰ ਕਿਵੇਂ ਤੇ ਕਿਹੜੀ ਬਿਮਾਰੀ ਦੇ ਵਿੱਚ ਵਰਤਿਆ ਜਾਂਦਾ, ਉਹਦੇ ਨਾਲ ਕਿਹੜੀਆਂ ਕਿਹੜੀਆਂ ਹੋਰ ਚੀਜ਼ਾਂ ਵਰਤ ਕੇ ਆਪਾਂ ਲਾਹੇ ਲੈ ਸਕਦੇ ਆ। ਇਹਦੀ ਇਹਦੀ ਖੇਤੀ ਵੀ ਕਰੀ ਜਾ ਸਕਦੀ ਹੈ ਇਸ ਪੌਦੇ ਦੀ, ਜਿਵੇਂ ਆਪਾਂ ਪਹਿਲਾਂ ਮੋਰਿੰਗੇ ਦੀ ਖੇਤੀ ਕਰਕੇ ਦਿਖਾਈ ਹੈ ਤੁਹਾਨੂੰ। ਤੇ ਇਹ ਤਿੰਨ ਪ੍ਰਕਾਰ ਦੇ ਹੁੰਦੇ ਆ, ਚਿੱਟੇ ਰੰਗ ਦਾ ਫੁੱਲ ਵੀ ਹੁੰਦਾ ਇਹਦੇ ਵਿੱਚ, ਇਹ ਵੀ ਹੁੰਦਾ, ਤਿੰਨ ਕਿਸਮਾਂ ਦੇ ਹੁੰਦੇ ਨੇ। ਤੇ ਹੁਣ ਆਪਾਂ ਚੱਲਦੇ ਹਾਂ ਅਗਲੇ ਪਲਾਂਟ ਤੇ। ਹੁਣ ਇਹ ਵਾਲਾ ਜਿਹੜਾ ਤੁਹਾਨੂੰ ਕਿੱਕਰ ਵਰਗੇ ਪੱਤਿਆਂ ਵਾਲਾ ਤੇ ਕਿੱਕਰ ਦੇ ਕੰਡਿਆਂ ਕੰਡੇ ਹੁੰਦੇ ਆ ਜਿੱਦਾਂ, ਉਸ ਤਰ੍ਹਾਂ ਦਾ ਪੌਦਾ ਦਿਖਦਾ ਤੁਹਾਨੂੰ। ਦੇਖੋ ਕਿੱਡੀਆਂ ਕਿੱਡੀਆਂ ਸੂਲਾਂ ਨੇ ਇਹਦੀਆਂ। ਇਹ ਅਸਲ ਦੇ ਵਿੱਚ ਨਾ ਵੱਖਰੀ ਕਿਸਮ ਆ ਕਿੱਕਰ ਦੀ। ਪੰਜਾਬ ਦੇ ਵਿੱਚ ਤਾਂ ਇਹ ਬਹੁਤ ਨਾ ਮਾਤਰਾ ਹੈ। ਇੱਕ ਪੌਦਾ ਮੈਨੂੰ ਦਿਸਿਆ ਇੱਥੇ ਜੰਗਲ ਦੇ ਵਿੱਚ, ਹੋਰ ਮੈਂ ਇਹਦੇ ਕਦੇ ਪੌਦਾ ਇੱਥੇ ਦਿਖਿਆ ਨਹੀਂ। ਇਹਦਾ ਕੀ ਹੁੰਦਾ, ਜਿਵੇਂ ਕਿੱਕਰ ਨੂੰ ਤੁੱਕੇ ਲੱਗਦੇ ਆ, ਇਹਨੂੰ ਫਲੀਆਂ ਲੱਗਦੀਆਂ ਨੇ। ਇਹਦੀ ਫਲੀਆਂ ਦੀ ਸਬਜ਼ੀ ਬਣਦੀ ਆ, ਬਹੁਤ ਗੁਣਕਾਰੀ ਹੁੰਦੀ ਆ। ਰਾਜਸਥਾਨ ਦੇ ਵਿੱਚ ਇਸ ਪੌਦੇ ਦੀ ਖੇਤੀ ਕਰੀ ਜਾਂਦੀ ਆ, ਬਹੁਤ ਵੱਡੇ ਪੱਧਰ ਤੇ ਖੇਤੀ ਕਰੀ ਜਾਂਦੀ ਆ। ਉੱਥੇ ਦੀ ਸਰਕਾਰੀ ਸੰਸਥਾ ਨੇ ਇਹ ਪੌਦਾ ਇਸ ਤਰ੍ਹਾਂ ਦਾ ਤਿਆਰ ਕਰਿਆ ਵੀ ਜਿਹਨੂੰ ਫਲੀਆਂ ਵੀ ਬਹੁਤ ਜ਼ਿਆਦਾ ਲੱਗਦੀਆਂ ਨੇ। ਇਹਨੂੰ ਤਾਂ ਬਹੁਤ ਥੋੜ੍ਹੀਆਂ ਫਲੀਆਂ ਲੱਗੀਆਂ ਨੇ, ਪਰ ਉਹਨੂੰ ਇੰਨੀਆਂ ਜ਼ਿਆਦਾ ਫਲੀਆਂ ਲੱਗਦੀਆਂ ਨੇ ਵੀ ਇੱਕ ਪੌਦੇ ਤੋਂ ਚਾਰ ਚਾਰ ਪੰਜ ਪੰਜ ਹਜ਼ਾਰ ਦੀ ਕਮਾਈ ਹੋ ਜਾਂਦੀ ਆ। ਉੱਥੇ ਰਾਜਸਥਾਨ ਦੇ ਵਿੱਚ ਕੋਈ ਵੀ ਵਿਆਹ ਇਸ ਤਰ੍ਹਾਂ ਦਾ ਨਹੀਂ ਵੀ ਜਿਹਦੇ ਵਿੱਚ ਇਹਦੀ ਦਾਲ ਸਬਜ਼ੀ ਨਾ ਬਣੇ। ਪੰਜਾਬ ਦੇ ਵਿੱਚ ਇਹਦੀ ਖੇਤੀ ਬਹੁਤ ਆਰਾਮ ਨਾਲ ਕਰੀ ਜਾ ਸਕਦੀ ਆ, ਕਿਉਂਕਿ ਇਹਨੂੰ ਪਾਣੀ ਬਹੁਤ ਘੱਟ ਚਾਹੀਦਾ ਹੁੰਦਾ। ਇਹ ਦੇਖ ਲਓ ਜੰਗਲ ਦੇ ਵਿੱਚ ਬਿਨਾਂ ਪਾਣੀ ਤੋਂ ਹੀ ਖੜੀ ਆ, ਬਰਸਾਤਾਂ ਦੇ ਪਾਣੀ ਨਾਲ ਹੀ ਇਹ ਹੋਈ ਜਾਂਦੀ ਆ। ਪਰ ਹਿੰਦੂ ਧਰਮ ਦੇ ਵਿੱਚ ਇਹਦੀ ਬਹੁਤ ਵੱਡੀ ਮਹਾਨਤਾ, ਹਿੰਦੂ ਧਰਮ ਦੇ ਵਿੱਚ ਇਹਨੂੰ ਪੂਜਿਆ ਜਾਂਦਾ। ਲੋਕ ਨਰਸਰੀਆਂ ਦੇ ਵਿੱਚੋਂ ਇਹਦੇ ਪੌਦੇ ਲੈ ਜਾਂਦੇ ਆ ਤੇ ਆਪਣੇ ਘਰਾਂ ਦੇ ਵਿੱਚ ਲਾਉਂਦੇ ਆ, ਕਿਉਂਕਿ ਇਹਨੂੰ ਸ਼ੁਭ ਮੰਨਿਆ ਜਾਂਦਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਇਸ ਤਰ੍ਹਾਂ ਦੀਆਂ ਜਾਣਕਾਰੀ ਭਰਪੂਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਜਿਹੜੀ ਵੀ ਵੀਡੀਓ ਅਸੀਂ ਪਾਈਏ ਤੁਹਾਡੇ ਕੋਲ ਉਹਦਾ ਨੋਟੀਫਿਕੇਸ਼ਨ ਪਹੁੰਚ ਜਾਵੇ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।